ਸਤਿ ਸ਼੍ਰੀ ਅਕਾਲ ਜੀ, ਆਪਾਂ ਹੋ ਗਏ ਹਾਂ ਰੈਡੀ। ਸਾਡੇ ਪਿੰਡ ਹੈ ਮੇਲਾ, ਅੱਜ ਤੁਹਾਨੂੰ ਦਿਖਾਉਂਦੇ ਹਾਂ ਮੇਲੇ ਦਾ ਬਲੌਗ, ਪਿੰਡ ਸੋਹਾਲੀ ਕਿੱਦਾਂ ਮਾੜੀ ਦਾ ਮੇਲਾ ਹੈ। ਸੋ ਚੱਲਦੇ ਹਾਂ ਅੱਗੇ ਦੀ ਜਾਣਕਾਰੀ ਸ਼ੇਅਰ ਕਰਦੇ ਹਾਂ, ਆਜੋ ਤੁਹਾਨੂੰ ਦਿਖਾਉਂਦੇ ਹਾਂ। ਚੱਕੀਏ ਮੋਟਰਸਾਈਕਲ। ਲਓ ਜੀ, ਆਪਾਂ ਪਹੁੰਚ ਗਏ ਲੰਗਰ ਹਾਲ 'ਚ। ਲੰਗਰ ਹਾਲ 'ਚ ਬੈਠੇ ਨੇ ਬਜ਼ੁਰਗ, ਕਰਦੇ ਨੇ ਗੱਲਾਂ ਛੱਲਾਂ। ਇੱਧਰ ਸਾਡੇ ਪਿੰਡ ਦੇ ਨੌਜਵਾਨ ਜਿਹੜੇ ਲੰਗਰ ਦੀਆਂ ਤਿਆਰੀਆਂ ਕਰ ਰਹੇ ਆ, ਪਹਿਲਾਂ ਆਪੇ ਛਕ ਰਹੇ ਆ। ਲਓ ਜੀ, ਸਾਰਿਆਂ ਨੂੰ ਮਿਲਾਉਂਦੇ ਆ ਤੁਹਾਨੂੰ। ਇਹ ਆਪਣਾ ਬਾਈ ਫੇਸਬੁੱਕ ਤੇ ਵਲੌਗ ਪਾਵਾਂਗੇ ਆਪਾਂ, ਲੰਗਰ ਦੀਆਂ ਤਿਆਰੀਆਂ, ਲੰਗਰ ਤੁਹਾਨੂੰ ਦਿਖਾਉਂਦੇ ਆ। ਇੱਧਰ ਕੜ੍ਹੀ ਦੀ ਤਿਆਰੀ ਚੱਲਦੀ ਹੈ। ਸੋ ਪਕੌੜੇ ਵੀ ਬਣ ਰਹੇ, ਮਨਜੀਤ ਹਲਵਾਈ ਜੀ ਸਾਡੇ ਨਾਲ। ਲਓ ਜੀ, ਇਹ ਸਾਡੇ ਪਿੰਡ ਦਾ ਸੋਨੀ ਲਾਣੇਦਾਰ, ਇਹ ਬੋਲਦਾ ਮੁੰਡਾ ਫੇਸਬੁੱਕ ਤੇ ਵੱਟ ਕੱਢਦਾ ਪੂਰੇ ਸਰਕਾਰਾਂ ਦੇ ਖਿਲਾਫ, ਮੌਜੂਦਾ ਸਰਕਾਰ ਕੋਈ ਹੋਵੇ। ਹਾਂਜੀ ਲਾਣੇਦਾਰ ਜੀ, ਅੱਜ ਮੇਲੇ 'ਚ ਫਿਰ ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਮੇਲਾ ਬਾਬੇ ਦੀ ਫੁੱਲ ਕਿਰਪਾ।
ਹਾਂਜੀ।
ਅੱਜ ਚੱਲੂਗਾ ਲੰਗਰ ਮਾਰ ਧਾੜ ਨਾਲ।
ਓਕੇ ਜੀ।
ਬਾਬਾ ਲਾਉਂਦਾ ਸੇਵਾ।
ਹਾਂਜੀ, ਲੰਗਰ 'ਚ ਕਿਆ ਕਿਆ ਕਰ ਰਹੇ ਜੀ ਅੱਜ ਫਿਰ ਜੀ?
ਲੰਗਰ ਮਾ ਕੜ੍ਹੀ ਚੌਲ, ਜਲੇਬੀਆਂ।
ਜਲੇਬੀਆਂ ਵੀ ਹੈ, ਵਾਹ।
ਆਲੇ ਦੁਆਲੇ ਦੇ ਚਾਰ ਪਿੰਡ ਆਉਣੇ ਆ।
ਆ ਜਾਓ ਜੀ, ਆ ਜਾਓ, ਜੇ ਕਿਸੇ ਨੇ ਛਕਣਾ ਜ਼ਰੂਰ ਆਓ ਮੇਰਾ ਵੀਰ। ਠੀਕ ਹੈ ਜੀ, ਲੰਗਰ ਦੀਆਂ ਫੁੱਲ ਤਿਆਰੀਆਂ ਚੱਲਦੀਆਂ, ਤੁਹਾਨੂੰ ਥੋੜ੍ਹੀ ਦੇਰ ਤੱਕ ਹੋਰ ਦਿਖਾਉਂਦੇ ਆ ਅਪਡੇਟ। ਪਿੰਡ ਦਾ ਦੁਖੀ ਹਲਵਾਈ, ਬੜਾ ਦੁਖੀ ਹਲਵਾਈ ਹੈ ਇਹ, ਹਮੇਸ਼ਾ ਰੋਂਦਾ ਹੀ ਰਹਿੰਦਾ। ਜਦ ਮਰਜੀ ਪੁੱਛ ਲਓ, ਇਹਨੇ ਕੰਮ ਕੋਈ ਕਰਨਾ ਨਹੀਂ। ਚਾਰ ਚਾਰ ਸਾਈਆਂ ਲੈ ਲੈਣੀਆਂ, ਬੰਦਿਆਂ ਨੂੰ ਹੀ ਲਾ ਦੇਣਾ। ਦੇ ਲੈ ਹੁਣ ਸਾਈ ਲਈ ਵੀ, ਸਾਈਆਂ ਲਈ ਵੀ ਐਡਵਾਂਸ 'ਚ, ਐਡਵਾਂਸ 'ਚ ਸਾਈਆਂ। ਸਾਡੇ ਪਿੰਡ ਦੇ ਬੰਦੇ ਲਾਏ ਵੇ ਸਾਰੇ ਕੰਮ ਪਰ ਹੈ, ਕੋਈ ਕਰਨਾ ਨਹੀਂ। ਉੱਥੇ ਮੇਰੇ ਪਿੰਡ ਦੇ ਸੇਵਾਦਾਰ ਬੈਠੇ। ਹਾਂਜੀ, ਕੋਈ ਬੋਲਣਾ ਚਾਹੁੰਦੇ ਦਰਸ਼ਕਾਂ ਨੂੰ ਆਪਣਿਆਂ ਨੂੰ ਜੀ? ਹਾਂ, ਇਹੋ ਜਿਹਾ ਕੰਮ ਨਾ ਸਿੱਖਿਓ ਕਹਿੰਦਾ। ਇਹ ਦੇਖ ਲਓ, ਬੱਕਰੀਆਂ ਚਾਰਦਾ ਤਾਂ ਇੱਧਰ ਆ ਗਿਆ ਵੀ ਹੋਰ ਨਾ ਕੋਈ ਪੈਸੇ ਕਮਾ ਲਵੇ ਚਾਰ। ਲਓ ਜੀ, ਇੱਧਰ ਕਹਿੰਦੇ ਜਲੇਬੀਆਂ ਦੀਆਂ ਹੋ ਰਹੀਆਂ ਤਿਆਰੀਆਂ। ਲਓ ਜੀ, ਰਾਜੂ ਰਾਣਾ, ਜੱਗੀ ਤੇ ਵਾਕਿਲ, ਵਾਕਿਲ ਕਹਿੰਦੇ ਆ ਇਹਨਾਂ ਮੁੰਡੇ ਨੂੰ। ਜਲੇਬੀਆਂ ਪਈਆਂ ਜੀ, ਹੋਰ ਜੀ ਜਲੇਬੀਆਂ, ਲੰਗਰ ਤਿਆਰ ਬਰ ਤਿਆਰ। ਰਾਜੂ ਬਾਈ ਗੁੰਮਰਾਹ ਕਰਦਾ ਹੋਇਆ ਲੋਕਾਂ ਨੂੰ ਆਪਣੀਆਂ ਗੱਲਾਂ ਨਾਲ ਇਹ। ਹਾਂਜੀ ਰਾਜੂ ਜੀ, ਕੁਝ ਬੋਲਣਾ ਚਾਹੁੰਦੇ ਜੀ?
ਰਾਜੂ, ਕਿੰਨੇ ਰੁਪਏ ਪਾਈ ਆ ਬਾਈ?
ਬੋਲਣਾ ਚਾਹੁੰਦੇ ਰਾਜੂ ਜੀ, ਗੁੰਮਰਾਹ ਕਰ ਰਹੇ ਤੁਸੀਂ ਗੱਲਾਂ ਨਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਫੋਲੋਅਰ ਨੂੰ ਬਿੰਦੀ ਦੇ ਨੂੰ ਬਾਈ। ਮੇਰਾ ਹੱਥ ਬੰਨ੍ਹ ਕੇ ਬੇਨਤੀ ਆ ਵੀ 6 ਵਜੇ ਬੈਠੇ ਇੱਥੇ। ਬਿੰਦੀ ਨੇ ਚਾਰ ਦਾ ਵਾਅਦਾ ਕਰਕੇ ਹੁਣ ਬੁਲਾਏ ਆ ਜੀ ਇਹ। ਉਹ ਵੀ ਲਿਫਾਫਾ, ਉਹ ਵੀ ਲਿਫਾਫਾ ਵੀਰੇ ਖੱਬੀ ਜੇਬ 'ਚ 5 ਕਿਲੋ ਵਾਲਾ ਪਿਆ ਜਲੇਬੀ।
5 ਕਿਲੋ ਵਾਲਾ, ਛੋਟੇ ਨਾਲ ਗੱਲ ਨਹੀਂ ਬਣਨੀ।
ਅਕਸਰ ਇਹ ਭਾਈ ਵੀਰ ਜੀ ਸਾਡੇ ਬਿੰਦੀ ਨੇ ਬਹੁਤ ਵਧੀਆ ਬੰਦੇ, ਫੇਮਸ ਬੰਦੇ ਆ, ਪਰ ਲੰਗਰ 'ਚ ਜਾਂ ਪਰੋਸੇ ਟਾਈਮ
ਜਾਂ ਸਰੋਪੇ ਟਾਈਮ, ਦੋਵੇਂ ਟਾਈਮ ਆਉਣਾ, ਪਹਿਲਾ ਟਾਈਮ ਨਹੀਂ ਖਰਾਬ ਕਰਨਾ। ਸਾਡਾ ਫਤਿਹ ਕਹਿੰਦਾ ਮੈਂ ਲੈਣਾ ਹੈ ਝੂਟੇ, ਪਤਾ ਨਹੀਂ ਕਿਆ ਕਹਿੰਦੇ ਬਾਈ ਇਹਨਾਂ ਨੂੰ, ਜੰਪਿੰਗ, ਤੇ ਹੁਣ ਜੰਪਿੰਗ ਕਰਾ ਰਹੇ ਆ, ਲੱਗਦਾ ਥੱਕ ਲਿਆ ਹੋਣਾ।
ਸਾਰੇ ਲੱਗਿਆ ਹੋਇਆ ਸੈਟਅਪ ਪੂਰਾ। ਬਾਕੀ ਤੁਹਾਨੂੰ ਜ਼ਰੂਰ ਮੇਰਾ ਵੀਰ ਦਿਖਾਵਾਂਗੇ ਅਪਡੇਟ। ਪੂਰਾ ਸੈਟਅਪ ਲੱਗ ਰਿਹਾ ਬਾਈ ਦੁਕਾਨਾਂ ਦਾ। ਜਲਦੀ ਤੁਹਾਨੂੰ ਰਸ਼ ਦਿਖਾਵਾਂਗੇ। ਦੁਕਾਨਾਂ ਜ਼ਰੂਰ ਬਣ ਗਈਆਂ ਨੇ। ਲਓ ਜੀ, ਇੱਧਰ ਵੀ ਬਾਈ, ਇੱਧਰ ਵੀ ਵੀਰੇ ਦੁਕਾਨਾਂ ਤੇ ਦੁਕਾਨਾਂ। ਜਲਦੀ ਤੁਹਾਨੂੰ ਦਿਖਾਵਾਂਗੇ। ਕਾਲਾ ਜੀ ਪਹੁੰਚ ਗਏ ਨੇ ਸਾਡੇ ਵਿੱਚ, ਕਾਲਾ ਜੀ। ਸਹੀ ਹੋ, ਸਹੀ ਹੋ, ਸਹੀ ਹੋ। ਮੇਲੇ ਦਾ ਵਲੌਗ, ਦੁਕਾਨਾਂ ਬੱਚਿਆਂ ਦੀਆਂ, ਠੀਕ ਹੈ ਜੀ, ਬਹੁਤ ਸਾਰੀਆਂ ਖਾਣ ਪੀਣ ਦੀਆਂ। ਇੱਧਰ ਕਹਿੰਦੇ ਇੰਸਟਾਗ੍ਰਾਮ ਦਾ ਕਿੰਗ ਫੌਜੀ ਵੀ ਸਾਡੇ ਵਿਚਕਾਰ ਪਹੁੰਚ ਗਿਆ। ਇੱਕ ਮਿੰਟ ਮਾਰਦਾ ਰੀਲਾਂ ਇਕੱਠੀਆਂ ਹੀ ਪਾ ਦਿੰਦਾ ਮੁੰਡਾ। ਲਓ ਜੀ, ਹਲੇ ਤਾਂ ਸੈਟਅਪ ਲੱਗ ਰਿਹਾ, 10, 10:30 ਦਾ ਟਾਈਮ ਹੋਇਆ, 10 ਵਜੇ ਦਾ ਟਾਈਮ ਹੈ। ਸੋ here is ਮਾੜੀ। ਦੇਖੋ ਨਾ, ਸਭ ਦੀ ਆਪਣੀ ਆਪਣੀ ਸ਼ਰਧਾ ਹੈ, ਆਪਾਂ ਨਹੀਂ ਕਹਿੰਦੇ ਕਿਸੇ ਨੂੰ ਕੁਛ, ਕਿਉਂਕਿ ਆਪਾਂ ਤੁਹਾਨੂੰ ਪਤਾ ਬਾਈ ਇੱਕ ਚੀਜ਼ ਨੂੰ ਮੰਨਣ ਵਾਲੇ ਆ, ਆਪਾਂ ਉੱਥੇ ਸਿਰ ਝੁਕਾਈਦਾ। ਚਲੋ, ਸਭ ਦੀ ਆਪਣੀ ਸ਼ਰਧਾ, ਜਿਹਨੇ ਜਿੱਥੇ ਮੱਥਾ ਟੇਕਣਾ। ਲਓ ਜੀ, ਦੁਕਾਨਾਂ ਲੱਗੀਆਂ ਹੋਈਆਂ, ਅੱਡੋ ਅੱਡ ਦੁਕਾਨਾਂ। ਠੀਕ ਹੈ ਜੀ, ਸਮਾਨ ਵੱਖੋ ਵੱਖਰਾ ਸਭ ਦਾ। ਲਓ ਜੀ, ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾ ਰਹੇ ਹਾਂ ਸਮਾਨ ਦੇ, ਅੱਡੋ ਅੱਡ ਸਮਾਨ ਹੈ। ਰਾਜੂ। ਲਓ ਜੀ, ਅੱਡੋ ਅੱਡ ਦੁਕਾਨਾਂ ਦੇਖੋ ਜੀ, ਦੇਖੋ। ਸਮਾਨ ਹੀ ਸਮਾਨ, ਬੱਚਿਆਂ ਦੀਆਂ ਦੁਕਾਨ, ਬੱਚਿਆਂ ਦੀ ਸਮਾਨ। ਲਓ ਜੀ, ਫੁੱਲ ਬਲੇਰ ਦੇ ਹੋਏ ਸਾਰੇ ਅੱਡੋ ਅੱਡ ਸ਼ਾਪਸ।
ਬਿੰਦੀ ਭਾਈ, ਤੁਹਾਡੀ ਅਮਰੂਦਾਂ ਦੀ ਦੁਕਾਨ ਕਿੱਧਰ ਹੈ?
ਰੱਜੂ ਨੇ, ਰੱਜੂ ਭਾਈ ਲਾਈ ਹੋਈ ਤੁਸੀਂ। ਲਓ ਜੀ, ਸਾਰੀਆਂ ਸ਼ਾਪਾਂ ਦਾ ਕਰੋ ਮੁਆਇਨਾ, ਮੇਲਾ ਭਰਨਾ। ਲਓ ਜੀ, ਢੋਲ। ਬਾਈ ਯਾਰ, ਦੇਵ ਬਾਈ ਯਾਰ, ਕਿਆ ਗੱਲ ਹੈ ਯਾਰ ਇਹ?
ਦੇਖੋ ਵੀਰ ਜੀ, ਬੜੇ ਪਿਆਰ ਨਾਲ ਲੰਗਰ ਚੱਲ ਰਿਹਾ। ਸੱਚੇ ਪਾਤਸ਼ਾਹ ਦੀ ਬੜੀ ਮਿਹਰ ਹੈ ਜੀ। ਇਹ ਸਾਰਾ ਸਾਰਾ ਪਿੰਡ ਇਕੱਤਰ ਹੋ ਕੇ ਬੜੇ ਪਿਆਰ ਨਾਲ ਸੇਵਾ ਕਰ ਰਹੇ ਹੈ, ਬੜਾ ਵਧੀਆ ਲੱਗਦਾ ਜੀ ਸਾਨੂੰ।
ਮਿਹਰ ਤਾਂ ਬਹੁਤ ਹੈ ਜੀ।
ਦੇਖੋ ਜੀ, ਸਭ ਆਪਣੇ ਇਮਾਨਦਾਰੀ ਨਾਲ, ਬੜੇ ਪਿਆਰ ਨਾਲ ਲੰਗਰ ਸੰਗਤ ਛਕ ਵੀ ਹੈ ਜੀ। ਬਾਕੀ ਹਲਵਾਈਆਂ ਦਾ ਬੜਾ ਧੰਨਵਾਦ ਹੈ, ਜਗਤਾਰ ਵੀਰ ਦਾ ਬੜਾ ਧੰਨਵਾਦ ਹੈ, ਸੋਨੀ ਬਾਈ ਜੀ ਸਾਡੇ।
ਨਹੀਂ, ਉਹ ਸਾਰਾ ਠੀਕ ਹੈ, ਧੰਨਵਾਦ ਆ ਕੇ ਜੀ ਲਿਫਾਫੇ 'ਚ।
ਲਿਫਾਫੇ ਦੇਖੋ ਜੀ, ਇਹ ਸੇਵਾ ਹੈ ਜੀ, ਕੋਈ ਨਹੀਂ, ਕੋਈ ਗੱਲ ਨਹੀਂ, ਜਾ ਰਿਹਾ, ਕੋਈ ਗੱਲ ਨਹੀਂ।
ਜਗਤਾਰ ਬਾਈ, ਕਿਆ ਗੱਲ ਹੈ, ਤੁਸੀਂ ਲਿਫਾਫੇ ਭਰ ਭਰ ਕੇ ਦੇ ਜਾਂਦੇ?
ਭਾਈ ਬੰਦਾ ਨਹੀਂ ਆ ਸਕਦਾ,
ਉਹਦੇ ਘਰ ਤੱਕ ਪਹੁੰਚ ਹੈ।
ਜਿਹੜਾ ਕੋਈ ਬੰਦਾ ਹਾਂ ਹਾਂ, ਕੋਈ ਜਲੇਬੀ ਤੇ ਕੋਈ ਮਤਲਬ ਕੋਈ ਵਾਂਝਾ ਨਾ ਰਹੇ ਲੰਗਰ ਛਕਣ ਤੋਂ, ਉਹਦੇ ਘਰ ਵੀ ਸਮਾਨ ਪਹੁੰਚਾਇਆ ਜਾਂਦਾ, ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਬੜਾ ਧੰਨਵਾਦ ਹੈ ਜੀ।